ਇਮੋਸ਼ਨਲ ਬੰਦਾ ਮਰਦਾ।
ਸਰਦਾਰ ਜੀ ਦਾ ਫੋਨ ਆ ਗਿਆ। ਹਾਂ ਸਰਦਾਰ ਜੀ।
ਰਾਣੀ ਜੀ, ਕਿੱਥੇ ਜੀ ਤੁਸੀਂ?
ਸਰਦਾਰ ਜੀ, ਮੈਂ ਤੇ ਬੱਕਰੀਆਂ ਲਈ ਪੱਠੇ ਲੈਣ ਆਈ ਸਾਂ ਖੇਤ, ਪੱਠੇ ਵੱਢੀ ਜਾਨੀ।
ਮੈਂ ਮੈਂ ਇੱਧਰ ਕਬੀਲੇ 'ਚ ਆਇਆ ਸੀਗਾ, ਤੁਸੀਂ ਦਿਖੇ ਨਹੀਂ। ਕਿਹੜੇ ਖੇਤ ਤੋਂ ਤੁਸੀਂ? ਫਿਰ ਮੈਂ ਉੱਥੇ ਹੀ ਆਉਣਾ ਸੀ।
ਇੱਧਰ ਸਾਹਮਣੇ ਆ ਨਾ ਖੇਤ ਕਬੀਲੇ ਦੇ, ਉਸੇ ਖੇਤ ਦੇ ਵਿੱਚ ਆ ਮੈਂ ਸਰਦਾਰ ਜੀ।
ਚੱਲ ਫਿਰ ਤੂੰ ਇੱਥੇ ਹੀ ਰੁਕ, ਮੈਂ ਤੈਨੂੰ ਤਾਏ ਨਾਲ ਮਿਲਾਉਣਾਗਾ। ਮੈਂ ਇੱਥੇ ਆਉਣਾਗਾ ਇੱਕ ਵਾਰੀ।
ਹਾਂ ਸਰਦਾਰ ਜੀ, ਤੁਸੀਂ ਇੱਥੇ ਆ ਜਾਓ ਤੇ ਇੱਥੇ ਮੈਨੂੰ ਆਪਣੇ ਘਰੇ ਲੈ ਜਾਣਾ।
ਠੀਕ ਹੈ, ਚੱਲ ਤੂੰ ਇੱਥੇ ਰੁਕ, ਮੈਂ ਆ ਗਿਆ।
ਠੀਕ ਹੈ ਸਰਦਾਰ ਜੀ। ਪੱਠੇ ਹੋਰ ਵੱਢ ਲਵਾਂ, ਫਿਰ ਸਰਦਾਰ ਜੀ ਮੈਨੂੰ ਲੈਣ ਆਉਣਗੇ ਤੇ ਆ ਕੇ ਪੱਠੇ ਚੱਕ ਲਵਾਂਗੇ। ਉਹ ਆਉਂਦੇ ਆ ਸਰਦਾਰ ਜੀ। ਲੈ ਰਾਣੋ, ਬਾਕੀ ਪੱਠੇ ਤੇ ਆ ਕੇ ਵੱਢੀ, ਪਹਿਲਾਂ ਸਰਦਾਰ ਜੀ ਨਾਲ ਜਾ। ਉਹ ਆ ਗਏ ਸਰਦਾਰ ਜੀ।
ਲੈ ਆ ਬੈਠੀ ਹੈ ਰਾਣੀ ਤਾਂ।
ਕੋਈ ਦੇਖ ਨਾ ਲਵੇ।
ਰਾਣੀ, ਮੈਂ ਤੈਨੂੰ ਕਬੀਲੇ 'ਚ ਦੇਖਦਾ ਫਿਰਦਾਂਗਾ।
ਸਰਦਾਰ ਜੀ, ਮੈਂ ਕਬੀਲੇ 'ਚ ਕਿੱਥੇ ਆਉਣਾ ਸੀ? ਬੱਕਰੀਆਂ ਵਿਚਾਰੀਆਂ ਦੋ ਦਿਨ ਹੋ ਗਏ ਭੁੱਖੀਆਂ ਖੜੀਆਂ ਸੀ, ਮੈਂ ਤੇ ਪੱਠੇ ਲੈਣ ਆ ਗਈ ਸਾਂ।
ਉਹ ਪੱਠੇ ਮੈਂ ਉਹਨੂੰ ਕਹਿ ਦਿੰਦਾ ਤੀਰਥ ਨੂੰ, ਸੀਰੀ ਛੱਟ ਜਾਂਦਾ ਆਪਣੇ।
ਸਰਦਾਰ ਜੀ, ਹੁਣ ਤੁਸੀਂ ਇੱਥੋਂ ਛੇਤੀ ਚੱਲੋ, ਕੋਈ ਵੇਖ ਨਾ ਲਵੇ।
ਚੱਲ ਮੈਂ ਤੇਰੇ ਨਾਲ ਗੱਲ ਵੀ ਕਰਨੀ ਹੈ। ਦੇਖੀ ਰਾਣੀ, ਹੁਣ ਤੂੰ ਮੈਨੂੰ ਧੋਖਾ ਨਾ ਦੇ ਜੀ।
ਉਹ ਸਰਦਾਰ ਜੀ, ਤੁਹਾਨੂੰ ਭਰੋਸਾ ਨਹੀਂ ਹੈ ਮੇਰੇ ਤੇ?
ਭਰੋਸਾ ਤਾਂ ਮੈਨੂੰ ਆਇਆ, ਭਰੋਸਾ ਤਾਂ ਮੈਨੂੰ ਤੇਰੇ ਤੇ ਆਪਦੀ ਜਾਨ ਤੋਂ ਵੀ ਜ਼ਿਆਦਾ ਹੈਗਾ, ਪਰ ਹੁਣ ਨਾ ਮੇਰੇ ਤੋਂ ਤੇਰੇ ਬਿਨਾਂ ਨਹੀਂ ਰਿਹਾ ਹੁੰਦਾ ਗਾ।
ਸਰਦਾਰ ਜੀ, ਮੈਂ ਧੋਖਾ ਕਿਉਂ ਦੇਵਾਂਗੀ? ਅਸੀਂ ਤੇ ਆਪ ਕਰਮਾਂ ਦੇ ਮਾਰੇ ਹਾਂ ਮਾਸੀ ਭਾਣਜੀ, ਅਸੀਂ ਤੇ ਆਪ ਸਹਾਰਾ ਲੱਭਦੇ ਫਿਰਦੇ ਹਾਂ, ਤੁਹਾਡਾ ਸਹਾਰਾ ਮਿਲ ਜਾਏਗਾ ਸਾਨੂੰ।
ਤੇ ਚੱਲ ਫਿਰ ਹੁਣ ਟਾਈਮ ਹੋਣ ਵਾਲਾ ਬਾਬਾ, ਤੇ ਮੈਂ ਤੈਨੂੰ ਤਾਏ ਨਾਲ ਮਿਲਾ ਦਾਂ ਤੇ ਉਦੋਂ ਬਾਅਦ ਦੇਖਦੇ ਆਂ ਫਿਰ ਆਪਾਂ।
ਉਹ ਸਰਦਾਰ ਜੀ, ਮੈਂ ਤੇ ਅੱਜ ਭੱਠੇ ਤੋਂ ਨਾ ਪੈਸੇ ਵੀ ਲੈਣ ਜਾਣਾ ਸੀ, ਉਹਨਾਂ ਨੇ ਇੱਟਾਂ ਵਾਲੇ ਸਾਂਚੇ ਬਣਵਾਏ ਸੀ ਸਾਡੇ ਤੋਂ।
ਖੀ ਰਾਣੀ, ਸਾਹਿਬਾ ਵਾਂਗੂ ਕਿਤੇ ਮੈਨੂੰ ਧੋਖਾ ਨਾ ਦੇ ਦੀ।
ਉਹ ਸਰਦਾਰ ਜੀ, ਇਸ ਜਨਮ ਤਾਂ ਮੈਂ ਧੋਖਾ ਬਿਲਕੁਲ ਨਹੀਂ ਦਿੰਦੀ, ਅਗਲੇ ਜਨਮ ਕਿਹਨੇ ਵੇਖਿਆ, ਅਗਲੇ ਜਨਮ ਦਾ ਮੈਨੂੰ ਪਤਾ ਨਹੀਂ, ਨਹੀਂ ਤੇ ਮੈਂ ਤਾਂ ਇਹ ਵੀ ਕਹਿਣੀ ਹੈ, ਮੈਂ ਤਾਂ ਸੱਤ ਜਨਮ ਵੀ ਧੋਖਾ ਨਾ ਦੇਵਾਂ ਤੁਹਾਨੂੰ। ਸਰਦਾਰ ਜੀ, ਹੋਰ ਤਾਂ ਮੈਨੂੰ ਕਿਸੇ ਦਾ ਡਰ ਨਹੀਂ, ਇਹ ਮੰਗੂ ਹੈ ਨਾ ਜਿਹੜਾ, ਬੜਾ ਕੁੱਤਾ ਆਦਮੀ ਹੈ।
ਤੂੰ ਨਾ ਮੇਰੇ ਹੁੰਦੇ ਨਾ ਮੰਗੂ ਮੰਗੂ ਸੰਗੂ ਦੀ ਪਰਵਾਹ ਨਾ ਕਰਿਆ ਕਰ, ਤੈਨੂੰ ਮੈਂ ਪਹਿਲਾਂ ਵੀ ਕਿਹਾ ਹੈਗਾ, ਕੋਈ ਟੈਨਸ਼ਨ ਨਾ ਲੈ ਤੂੰ ਜੱਟ ਦੇ ਹੁੰਦੇ। ਇਹ
ਉਹ ਸਰਦਾਰ ਜੀ, ਮੈਂ ਤੇ ਭੁੱਲ ਹੀ ਗਈ, ਮੈਂ ਤੇ ਭੱਠੇ ਤੇ ਜਾਣਾ ਸੀ। ਉਹਨਾਂ ਭੱਠੇ ਵਾਲਿਆਂ ਨੇ ਇੱਟਾਂ ਦੇ ਸਾਂਚੇ ਬਣਵਾਏ ਸੀ ਸਾਡੇ ਤੋਂ, ਕੁਝ ਪੈਸੇ ਲੈਣੇ ਸੀ। ਮੌਸੀ ਨੇ ਕਿਹਾ ਸੀ ਉਹਨਾਂ ਤੋਂ ਆਉਂਦੇ ਹੋਏ ਪੈਸੇ ਲੈ ਆਈ, ਤੇ ਮੈਨੂੰ ਤੇ ਇਹ ਸੀ ਪੈਸੇ ਕੀ ਲੈਣੇ ਆ, ਆ ਵਿਚਾਰੀਆਂ ਬੱਕਰੀਆਂ ਵਾਸਤੇ ਕੋਈ ਬਾੜਾ ਬਣਾ ਦਿਆਂਗੇ। ਮੈਂ ਤੁਹਾਨੂੰ ਤਾਂ ਇੱਟਾਂ ਹੀ ਲੈਣੀਆਂ ਸੀ, ਵੀ ਇੱਟਾਂ ਹੀ ਦੇ ਦਿਓ ਸਾਨੂੰ।
ਚੱਲ ਕੋਈ ਨਹੀਂ, ਜਿੰਨੀਆਂ ਇੱਟਾਂ ਦੀ ਤੈਨੂੰ ਲੋੜ ਆ, ਜਾਂਦਾ ਜਾਂਦਾ ਮੈਂ ਉਹਨਾਂ ਨੂੰ ਕਹਿ ਦੂੰਗਾ। ਕਿੰਨੀਆਂ ਕਿੱਟਾਂ ਚਾਹੀਦੀਆਂ ਨੇ ਆਪਾਂ ਨੂੰ?
ਸਰਦਾਰ ਜੀ, ਹੁਣ ਤੇ ਬੜਾ ਕਵੇਲਾ ਹੋ ਗਿਆ, ਰਾਤ ਹੋਣ ਵਾਲੀ ਹੈ, ਤੁਸੀਂ ਰਹਿਣ ਦਿਓ ਮੈਂ।
ਨਹੀਂ ਕੋਈ ਨਹੀਂ, ਤੂੰ ਜਾ ਕਬੀਲੇ 'ਚ ਤੇ ਮੈਂ ਜਾਂਦਾ ਜਾਂਦਾ ਕਹਿ ਦੂੰਗਾ, ਸਵੇਰੇ ਭੇਜ ਦੂਗਾ ਉਹ।
ਚਲ ਠੀਕ ਹੈ ਸਰਦਾਰ ਜੀ।
ਲੈ ਰਾਣੀ, ਆ ਆ ਗਿਆ ਆਪਣਾ ਘਰ ਆ ਤੇ ਤੈਨੂੰ ਮਿਲਾਉਣਾ ਮੈਂ ਤਾਏ ਨਾਲ। ਲੈ ਰਾਣੀ, ਆ ਆ ਗਿਆ ਆਪਣਾ ਘਰ ਆ ਤੇ ਤੈਨੂੰ ਮੈਂ ਮਿਲਾਉਣਾ ਤਾਏ ਜੀ ਨਾਲ, ਬਾਕੀ ਕਰਦੇ ਆ ਗੱਲ ਉਹਦੇ ਨਾਲ ਚੱਲ ਕੇ ਆਪਾਂ।
ਠੀਕ ਹੈ ਸਰਦਾਰ ਜੀ।
ਅੱਜ ਆਪਣੇ ਵਿਆਹ ਦੀ ਗੱਲ ਆਪਾਂ ਉਹਨਾਂ ਨਾਲ ਨਿਬੇੜ ਹੀ ਲਵਾਂਗੇ। ਮਿਲ ਲਈ ਤੇ ਹੁਣ ਤੈਨੂੰ ਮੈਂ ਆਪਦਾ ਘਰ ਵੀ ਦਿਖਾ ਦਿੰਦਾ ਆ।
ਠੀਕ ਹੈ ਸਰਦਾਰ ਜੀ।
ਇਹ ਆਪਾਂ ਬੈੱਡਰੂਮ ਬਣਾਵਾਂਗੇ ਆਪਣਾ।
ਠੀਕ ਹੈ ਸਰਦਾਰ ਜੀ। ਸਰਦਾਰ ਜੀ, ਇੱਥੇ ਆਪਾਂ ਗੁਰੂ ਨਾਨਕ ਦੇਵ ਜੀ ਦੀ ਫੋਟੋ ਲਗਾਵਾਂਗੇ।
ਇਸ ਤੋਂ ਬਾਅਦ ਹੁਣ ਸਾਰਾ ਕੁਝ ਜੋ ਵੀ ਕਰਨਾ ਨਾ, ਹੁਣ ਤੂੰ ਆਪਦੇ ਹਿਸਾਬ ਨਾਲ ਕਰਨਾ, ਕਿਉਂਕਿ ਤੈਨੂੰ ਪਤਾ ਵੀ ਮੇਰੇ ਮਾਂ-ਬਾਪ ਤਾਂ ਨਿੱਕੀ ਉਮਰ 'ਚ ਹੀ ਮਰ ਗਏ ਸੀਗੇ। ਤਾਇਆ ਸੀ ਵਿਚਾਰਾ, ਉਹਨੇ ਵੀ ਨਹੀਂ ਵਿਆਹ ਕਰਾਇਆ। ਤੈਨੂੰ ਆਪ ਨੂੰ ਪਤਾ ਰਾਣੀ, ਦੇਖ ਬੁੜੀ ਤੋਂ ਬਿਨਾਂ ਕਿੰਨਾ ਔਖਾ ਹੋ ਜਾਂਦਾ ਹਨਾ।
ਉਹ ਤਾਂ ਹੈ ਸਰਦਾਰ ਜੀ, ਜਨਾਨੀ ਬਿਨਾਂ ਤਾਂ ਘਰ ਵੀ ਘਰ ਨਹੀਂ ਰਹਿੰਦਾ। ਕੋਈ ਗੱਲ ਨਹੀਂ, ਹੁਣ ਮੈਂ ਆਵਾਂਗੀ ਨਾ ਸਰਦਾਰ ਜੀ, ਤੇ ਮੈਂ ਸਾਰੇ ਘਰ ਨੂੰ ਪੂਰਾ ਸਜਾ ਕੇ ਰੱਖਾਂਗੀ।
ਲੈ ਰਾਣੀ, ਹੁਣ ਨਾ ਇਸ ਤੋਂ ਬਾਅਦ ਆਪਾਂ ਇੱਥੇ ਵਧੀਆ ਕੋਠੀ ਬਣਾ ਦੇਣੀ ਆ। ਪਹਿਲਾਂ ਤਾਂ ਆਪਾਂ ਨੂੰ ਮੰਨ ਲਾ ਐਡਾ ਕੋਈ ਜ਼ਮੀਨ ਹੈ ਨਹੀਂ ਸੀਗਾ, ਮ- ਨਾ ਕੋਈ ਰਹਿਣ ਦਾ ਨਾ ਕੋਠੀ ਦਾ। ਹੁਣ ਜਦੋਂ ਜਦੋਂ ਦੇ ਤੁਸੀਂ ਮੇਰੀ ਜ਼ਿੰਦਗੀ 'ਚ ਆਏ ਹੋ, ਉਦੋਂ ਬਾਅਦ ਹੀ ਸਾਰੇ ਖਾਬ ਜਾਗੇ ਨੇਗੇ।
ਸਰਦਾਰ ਜੀ, ਇੱਕ ਗੱਲ ਕਵਾਂ, ਜੋ ਪਿਆਰ ਹੁੰਦਾ ਨਾ, ਉਹ ਮਹਿਲ ਜਾਂ ਪੈਸਾ ਨਹੀਂ ਵੇਖਦਾ, ਤੇ ਜੇ ਪੈਸਾ ਦੇਖਦਾ ਫਿਰ ਉਹ ਪਿਆਰ ਨਹੀਂ ਹੁੰਦਾ। ਮੈਂ ਤੇ ਤੁਹਾਨੂੰ ਪਿਆਰ ਕਰਦੀ ਹਾਂ, ਮੈਂ ਇਹਨਾਂ ਕੋਠੀਆਂ ਤੋਂ ਜ਼ਮੀਰਾਂ ਤੋਂ ਕੀ ਲੈਣਾ।
ਚੱਲ।